ਰਾਗ ਸੋਰਠ। ਜ਼ਿਆਦਾਤਰ ਹੁਕਮਨਾਮੇ ਜਦੋਂ ਅਸੀਂ ਸਰਵਣ ਕਰਦੇ ਹਾਂ ਤੇ ਰਾਗ ਸੋਰਠ ਵਿੱਚ ਆਉਂਦੇ ਨੇ। ਤੇ ਸੋਰਠ ਦਾ ਗਾਇਨ ਰੂਪ ਕੀ ਹੈ, ਮੈਂ ਤੁਹਾਨੂੰ ਦੱਸਦਾ। ਇਹਦੇ ਨਾਲ ਮਿਲਦੇ ਜੁਲਦੇ ਕੁਝ ਰਾਗ ਨੇ, ਖਾਸ ਕਰਕੇ ਜਿਹਨੂੰ ਅਸੈਂਡਿੰਗ ਕਹਿੰਦੇ, ਆਰੋਹ। ਤੇ ਕੁਝ ਵਿਦਿਆਰਥੀ ਸੰਗੀਤ ਵਾਲੇ ਨੇ। ਸਾਰੰਗ ਦਾ ਆਰੋਹ ਸੇਮ, ਦੇਸ ਦਾ ਸੇਮ, ਵਡਹੰਸ ਦਾ ਸੇਮ, ਸੋਰਠ ਦਾ ਸੇਮ। ਪਰ ਜਦੋਂ ਇਹਦੇ ਅਵਰੋਹ ਦੇ ਵਿੱਚ ਡਿਸੈਂਡਿੰਗ ਵਾਪਸੀ ਵਿੱਚ ਆਈਏ, ਫਿਰ ਰਾਗ ਬਦਲਦੇ ਨੇ। ਇਸ ਰਾਗ ਨੂੰ ਮੀਂਡ ਪ੍ਰਧਾਨ, ਜਿਵੇਂ ਗਲਾਈਡ ਕਰਦਾ, ਡਰੈਗ ਕਰਦਾ ਇਹ ਚੱਲੇਗਾ, ਮੀਂਡ ਨਾਲ ਚੱਲੇਗਾ। ਇੱਕ ਦੇਸ ਰਾਗ ਹੈ ਤੇ ਇਹ ਮੀਂਡ ਪ੍ਰਧਾਨ ਕਰਕੇ ਇਹ ਬਿਲਕੁਲ ਵੱਖਰਾ ਹੋ ਜਾਂਦਾ, ਇੱਥੇ ਵੱਖਰੀ ਫੀਲ ਤੇ ਬੈਰਾਗ, ਇਹਦੇ ਵਿੱਚ ਠਹਿਰਾਅ ਆ ਜਾਂਦਾ ਹੈ। ਸ਼ਬਦ ਤੁਸੀਂ ਹਮੇਸ਼ਾ ਸੁਣਦੇ ਹੋ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਪ੍ਰਤਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਤੇ gurbani sangeet ਦਾ ਇੱਕ ਜੋ ਅਸੂਲ ਹੈ, ਰਹਾਉ ਦੀ ਪੰਕਤੀ। ਰਹਾਉ, ਬਾਬਾ ਸੁੱਚਾ ਸਿੰਘ ਜੀ ਵਰਗੇ ਟਕਸਾਲ ਦੇ ਬਚਨ ਕਰਦੇ ਸਨ, ਰਹਾਉ ਦਾ ਮਤਲਬ ਰਹਿ ਆਓ, ਰੁਕ ਜਾਓ, ਠਹਿਰ ਜਾਓ। ਜਿਵੇਂ ਜਦੋਂ ਮੱਥਾ ਟੇਕਦੇ ਨਾ, ਜਦੋਂ ਅਸੀਂ ਦਹਿਲੀਜ਼ ਤੇ ਪਹੁੰਚਦੇ, ਰੁਕਦੇ ਨਾ ਕਦੀ, ਅੰਦਰ ਐਂਟਰ ਕਰਦੇ ਗੁਰੂ ਘਰ ਦੇ ਵਿੱਚ, ਫਿਰ ਦਹਿਲੀਜ਼ ਤੇ ਪੁੱਜ ਕੇ ਰੁਕਦੇ ਹਾਂ। ਅੰਦਰ ਜਾਣ ਤੋਂ ਪਹਿਲਾਂ ਮਹਾਰਾਜ ਨੂੰ ਫਿਰ ਸੋਚਦੇ ਹਾਂ, ਹੁਣ ਜਾ ਕੇ ਹੋਰ ਭਾਵਨਾ ਸਾਡੀ ਸਟਰੋਂਗ ਹੁੰਦੀ, ਅੰਦਰ ਚੱਲੇ ਅਸੀਂ। ਰਹਾਉ, ਰੁਕ ਜਾਓ, ਠਹਿਰ ਜਾਓ, ਸੁਣੋ। ਇਸ ਸ਼ਬਦ ਦਾ ਰਹਾਉ ਦੀ ਪੰਕਤੀ ਬੜੀ ਪਿਆਰੀ ਹੈ, ਪਿਆਰ ਨਾਲ ਸੁਣੋ। ਰਾਗ ਸੋਰਠ, ਝਪਤਾਲ 10 ਮਾਤਰਾ ਦੇ ਵਿੱਚ ਮੈਂ ਤੁਹਾਨੂੰ ਸਰਵਣ ਕਰਾਉਣਾ। ਅਜੇ ਨਵੀਂ ਬੰਦਿਸ਼ ਹੈ, ਕੋਈ ਕਮੀ ਹੋਵੇ ਤੇ ਜ਼ਰੂਰ ਮਾਫ ਕਰਨਾ। ਪਰ ਇਸ ਸ਼ਬਦ ਦੇ ਵਿੱਚ ਜਦੋਂ ਮੈਂ ਦੇਖਦਾ ਕਿ ਸਾਡੇ ਵਰਗਿਆਂ ਲਈ ਹਰ ਪੰਕਤੀ ਦੇ ਵਿੱਚ ਮੂਰਖ, ਮਹਾਰਾਜ ਕਹਿੰਦੇ, ਮੈਂ ਮੂਰਖ ਕੀ ਕੇਤਕ ਬਾਤ, ਸਾਡੇ ਵਰਗਿਆਂ ਲਈ ਹੈ। ਹਮੇਸ਼ਾ ਗੁਰੂ ਸਾਹਿਬ ਭਗਤਾਂ ਨੇ ਆਪਣੇ ਤੇ ਗੱਲ ਲੈ ਕੇ ਸਾਨੂੰ ਦੱਸਿਆ, ਪਰ ਗੱਲ ਸਾਡੇ ਤੇ ਹੈ। ਕਿਸ ਅਵਸਥਾ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੋਵੇਗਾ ਕਿ ਜਦੋਂ ਮੈਂ ਇਹਦੀ ਬੰਦਿਸ਼ ਬਣਾਈ ਤੇ ਮੈਨੂੰ ਬਹੁਤ ਪਿਆਰ ਲੱਗਿਆ ਕਿ ਮਹਾਰਾਜ ਨੇ ਕਿਵੇਂ ਕਿਸ ਅਵਸਥਾ ਸੋਚ ਕੇ ਫਿਰ ਇਹਨੂੰ ਸੋਰਠ ਰਾਗ ਦੇ ਵਿੱਚ ਸੰਪਾਦਨਾ ਕੀਤੀ।